ਸਾਲ ਹੀ ਦੇਖਿਆ ਕਿ ਜਦੋਂ ਵੀ ਮੀਂਹ ਪੈਂਦਾ ਹੈਗਾ ਤੇ ਘੱਗਰ ਦੇ ਪਾਣੀ ਕਰਕੇ ਬਹੁਤ ਸਾਰੇ ਪਿੰਡਾਂ 'ਚ ਕਿਸਾਨਾਂ ਦੇ ਫਸਲ ਦਾ, ਗਰੀਬਾਂ ਦੇ ਮਕਾਨਾਂ ਦਾ, ਸ਼ਹਿਰ 'ਚ ਬਹੁਤ ਵੱਡੇ ਵੱਡੇ ਨੁਕਸਾਨ ਹੋਏ ਨੇ। ਜਦੋਂ ਵੀ ਇਹ ਮੌਸਮ ਆਉਂਦਾ, ਮੈਨੂੰ ਲੱਗਦਾ ਜਿੱਥੇ ਲੋਕਾਂ ਦੇ ਮਨ 'ਚ ਇੱਕ ਤਰੀਕੇ ਦੇ ਨਾਲ ਥੋੜ੍ਹਾ ਜਿਹਾ ਉਹਨਾਂ ਦੇ ਵਿੱਚ ਡਰ ਹੁੰਦਾ, ਤਾਂ ਮੈਨੂੰ ਤਾਂ ਵੱਧ ਡਰ ਹੁੰਦਾ, ਕਿਉਂਕਿ ਮੈਂ ਦੇਖਿਆ ਕਿ ਪਿਛਲੇ ਸਮੇਂ 'ਚ ਜਿੰਨਾ ਵੱਡਾ ਨੁਕਸਾਨ ਹੋਇਆ, ਅੱਜ ਤਾਈਂ ਨਾ ਉਹ ਸੜਕਾਂ ਠੀਕ ਹੋਈਆਂ ਨੇ, ਨਾ ਉਹ ਗਰੀਬਾਂ ਨੂੰ ਕਿਸੇ ਨੂੰ ਦਵਾਨੀ ਮਿਲੀ ਹੈ, ਨਾ ਕਿਸਾਨਾਂ ਨੂੰ ਦਵਾਨੀ ਮਿਲੀ ਹੈ। ਤੇ ਜਿਹੜੀ ਗਰੀਬ ਦੀ ਫਸਲ ਮਾਰੀ ਜਾਂਦੀ ਆ, ਘਰ ਢਹਿ ਜਾਂਦਾ ਹੈ, ਉਹ ਗਰੀਬ ਤਾਂ ਖੜੇ ਹੋਣ 'ਚ ਉਹਨੂੰ ਪਤਾ ਨਹੀਂ ਕਿੰਨੇ ਸਾਲ ਲੱਗ ਜਾਂਦੇ ਹੋਣਗੇ। ਤੇ ਸਰਕਾਰ ਦਾ ਜਿਹੜਾ ਸੜਕਾਂ ਸੁੜਕਾਂ ਦਾ, ਜਿਹੜੀ ਸਰਕਾਰ ਹਰ ਰੋਜ਼ ਡੇਢ ਸੌ ਕਰੋੜ ਦਾ ਕਰਜ਼ਾ ਚੱਕ ਰਹੀ ਹੈ ਪੰਜਾਬ ਦੇ ਲੋਕਾਂ ਦੇ ਸਿਰਾਂ ਦੇ ਉੱਤੇ, ਤੇ ਫਿਰ ਜਦ ਨੁਕਸਾਨ ਹੁੰਦਾ ਹੈ, ਇੱਕ ਸੜਕ ਦੀ ਰਿਪੇਅਰ ਵੀ ਤੁਸੀਂ ਨਹੀਂ ਕਰ ਸਕਦੇ, ਤਾਂ ਫਿਰ ਮਨ 'ਚ ਆਉਂਦਾ ਵੀ ਪੈਸੇ ਸਾਡੇ ਜਾ ਕਿੱਥੇ ਰਹੇ ਨੇ। ਅੱਜ ਦੋ ਲੱਖ ਕਰੋੜ ਤੋਂ ਚਾਰ ਲੱਖ ਕਰੋੜ ਦਾ ਕਰਜ਼ਾ ਹੋ ਗਿਆ ਪੰਜਾਬ ਦੇ ਸਿਰ ਦੇ ਉੱਤੇ। ਹਰ ਦਿਨ ਇਹ ਭਗਵੰਤ ਮਾਨ ਗੱਲਾਂ ਸੁਣਾਉਂਦਾ ਹੈ ਤੇ ਡੇਢ ਸੌ ਕਰੋੜ ਦਾ ਕਰਜ਼ਾ ਚੱਕ ਲੈਂਦਾ ਹੈਗਾ। ਇਹ ਪੈਸਿਆਂ ਦੇ ਨਾਲ ਨਾ ਕੋਈ ਮਕਾਨ ਨੂੰ ਕੋਈ ਮੁਆਵਜ਼ਾ, ਨਾ ਕੋਈ ਸਕੂਲ, ਨਾ ਕੋਈ ਹਸਪਤਾਲ, ਨਾ ਯੂਨੀਵਰਸਿਟੀ, ਨਾ ਕੋਈ ਸਟੇਡੀਅਮ। ਚਲੋ ਉਹ ਨਵਾਂ ਤੁਸੀਂ ਨਹੀਂ ਬਣਾਏ, ਜਿਹੜਾ ਪੁਰਾਣਾ ਖਰਾਬ ਹੋਇਆ ਉਹਨੂੰ ਤਾਂ ਰਿਪੇਅਰ ਕਰ ਦਿਓ। ਸੋ ਇਸ ਕਰਕੇ ਇਹ ਦੇਖਣ ਆਏ ਸੀ ਕਿ ਅਜੇ ਹਾਲਾਤ ਕੀ, ਕਿਉਂਕਿ ਅਜੇ ਪੂਰੀ ਤਰ੍ਹਾਂ ਮੀਂਹ ਤਾਂ ਇਸ ਇਲਾਕੇ 'ਚ ਪਿਆ ਹੀ ਨਹੀਂ ਹੈਗਾ, ਤੇ ਜਦ ਪੈਂਦਾ ਤਾਂ ਇੱਕਦਮ ਜਦ ਆ ਜਾਂਦਾ, ਤੇ ਸਾਰਿਆਂ ਨਾਲ ਸਲਾਹ ਮਸ਼ਵਰਾ ਕਰਕੇ ਕਿ ਜਿੱਥੇ ਜਿੱਥੇ ਬੰਦ ਆਪਣੇ ਤਕੜੇ ਕਰਨ ਦੀ ਲੋੜ ਹੈ, ਜੇ ਕਿਸੇ ਤਰ੍ਹਾਂ ਦੀ ਮਦਦ ਦੀ ਲੋੜ ਹੈ, ਤਾਂ ਐਮਪੀ ਲੈਡ ਤੋਂ ਆਪਾਂ ਦੇ ਕੇ ਆਪਾਂ ਆਪਣੀ ਹਿਫਾਜ਼ਤ ਖੁਦ ਕਰੀਏ, ਨਾ ਕਿ ਸਰਕਾਰ ਦੇ ਉੱਤੇ ਆਸ ਰੱਖੀਏ, ਕਿਉਂਕਿ ਇਹ ਤਾਂ ਜਦ ਨੁਕਸਾਨ ਹੋ ਜਾਊਗਾ ਤਾਂ ਵੀ ਇਹਨਾਂ ਨੂੰ ਬੋਲ ਕੇ ਬੁਲਾਉਣਾ ਪਊਗਾ ਤੇ ਫਿਰ ਹਰਕਤ 'ਚ ਆਉਣਗੇ।
ਬੱਕਰੀਆਂ ਤੇ ਮੁਰਗੀਆਂ ਦੇ ਖੰਭਾਂ ਦੀ ਗੱਲ ਕਰਦੇ ਸੀ, ਹਜ਼ਾਰਾਂ ਕਰੋੜ ਰੁਪਈਆ ਕਰਜ਼ ਚੜ੍ਹਾਤਾ ਜੀ, ਹਾਲੇ ਤੱਕ ਲੋਕਾਂ ਨੂੰ ਨਾ ਤਾਂ ਮੁਆਵਜ਼ਾ ਖੁਦਕਸ਼ੀਆਂ ਦਾ ਹੋਵੇ ਜਾਂ ਘਰਾਂ ਦੀ ਗੱਲ ਕੀਤੀ ਹੈ। ਕਿੱਥੇ ਪੈਸਾ ਬਰਬਾਦ ਹੋ ਰਿਹਾ ਜੀ ਫਿਰ ਇੰਨਾ ਸਾਡਾ ਪੰਜਾਬ ਦਾ?
ਕੁਛ ਨਹੀਂ, ਆਮ ਆਦਮੀ ਨੇ, ਭਗਵੰਤ ਮਾਨ ਨੇ ਲੋਕਾਂ ਦੀ ਬੱਕਰੀ ਮੁਰਗੀ ਬਣਾ ਛੱਡੀ ਹੈ। ਆਪ ਕੁਰਸੀ 'ਚ ਬੈਠ ਕੇ ਐਸ਼ ਕਰ ਰਿਹਾ। ਤੇ ਹੁਣ ਤਾਂ ਤੁਸੀਂ ਦੇਖਿਆ ਹੈ ਜਿਹੜਾ ਪੰਜਾਬ ਦੇ ਅਣਜੰਮੇ ਬੱਚੇ ਦੇ ਉੱਤੇ ਵੀ ਕਰਜ਼ਾ ਚੜਾ ਕੇ ਜਾਊਗਾ ਇਹ। ਪਰ ਅਫਸੋਸ ਦੀ ਗੱਲ ਹੈ ਕਿ ਅਜੇ ਵੀ ਇਹਨਾਂ ਦਾ ਢਿੱਡ ਨਹੀਂ ਭਰਿਆ। ਇਹ ਡੇਢ ਸਾਲਾਂ 'ਚ ਕੇਜਰੀਵਾਲ ਨੇ ਚੁਤਾਲੀ ਹਜ਼ਾਰ ਏਕੜ ਪੰਜਾਬ ਦੀ ਸੋਨੇ ਵਰਗੀ ਧਰਤੀ, ਜਿਹਦੇ ਵਿੱਚ ਕਿਸਾਨ ਦਾ ਢਿੱਡ ਭਰਦਾ ਹੈ, ਮਜ਼ਦੂਰ ਦਾ ਢਿੱਡ ਭਰਦਾ ਹੈ, ਇਹਨਾਂ ਨੇ ਕਾਨੂੰਨ ਨਿਕਾਲਤਾ ਕਿ ਇਹ ਹਰ ਮੰਡੀ 'ਚ, ਹਰ ਸ਼ਹਿਰ 'ਚ ਹਜ਼ਾਰਾਂ ਏਕੜ ਜ਼ਮੀਨ ਇਹ ਸਰਕਾਰ ਐਕਵਾਇਰ ਕਰੂਗੀ, ਤੇ ਜੇ ਤੁਸੀਂ ਆਪਦੀ ਜ਼ਮੀਨ ਛਡਾਣੀ ਹੈ ਤਾਂ ਵੀ ਇਹਨਾਂ ਦੇ ਜੇਬ ਗਰਮ ਕਰਨੀ ਪਊਗੀ, ਤੇ ਜਦ ਅਕਵਾਇਰ ਹੋ ਗਈ ਇਹਨਾਂ ਦੀ ਮਨਮਰਜ਼ੀ ਦੇ ਨਾਲ, ਫਿਰ ਦਿੱਲੀ ਦੇ ਜਿਹਦੇ ਮਰਜ਼ੀ ਸੇਠ ਨੂੰ ਦੇ ਦੇ, ਕੋਈ ਸਵਾਲ ਨਹੀਂ ਪੁੱਛ ਸਕਦਾ। ਕਿਸਾਨ ਦੀ ਜ਼ਮੀਨ ਲੈ ਕੇ ਕੱਲਾ ਵੀਹ ਹਜ਼ਾਰ ਰੁਪਏ ਉਹਨੂੰ ਫੜਾਉਣਗੇ, ਤੇ ਜਦ ਉੱਥੇ ਕਾਲੋਨੀ ਬਣ ਜੂਗੀ ਜਾਂ ਜੋ ਕੁਝ ਬਣੂਗਾ, ਉਹਦੇ ਬਾਅਦ ਉਹਨੂੰ ਕੁਝ ਮਿਲੂਗਾ। ਹੁਣ ਪੰਦਰਾਂ ਸਾਲ ਜਿਹੜਾ ਦੋ ਹਜ਼ਾਰ ਏਕੜ ਮੁਹਾਲੀ 'ਚ ਐਕਵਾਇਰ ਕੀਤਾ ਸੀ ਜਦ ਇਹਨਾਂ ਦੀ ਸਰਕਾਰ ਬਣੀ ਸੀ, ਉੱਥੇ ਤਾਂ ਡੱਕਾ ਨਹੀਂ ਲੱਗਿਆ। ਹੁਣ ਚੁਤਾਲੀ ਹਜ਼ਾਰ ਇਹਨਾਂ ਨੇ ਐਕਵਾਇਰ ਕਰਕੇ ਕਿਹੜਾ ਡੇਢ ਸਾਲ 'ਚ ਇਹਨਾਂ ਨੇ ਕੀ ਕਰਦਾ। ਸੋ ਬਹੁਤ ਵੱਡਾ ਘੁਟਾਲਾ ਹੈਗਾ, ਪੰਜਾਬ ਦੇ ਨੌਜਵਾਨੀ ਦੇ ਨਾਲ, ਕਿਸਾਨ ਮਜ਼ਦੂਰ ਦੇ ਨਾਲ ਵੱਡਾ ਧੱਕਾ ਹੈਗਾ, ਜਿਹਦੇ ਕਰਕੇ ਪੰਦਰਾਂ ਤਰੀਕ ਤੋਂ ਸ਼੍ਰੋਮਣੀ ਅਕਾਲੀ ਦਲ ਅੱਗੇ ਹੋ ਕੇ ਲੋਕਾਂ ਦੀ ਲੜਾਈ ਲੜਨ ਵਾਸਤੇ ਧਰਨੇ ਸ਼ੁਰੂ ਕਰ ਰਹੀ ਹੈ। ਮੈਂ ਸਮੂਹ ਕਿਸਾਨਾਂ ਨੂੰ, ਨੌਜਵਾਨਾਂ ਨੂੰ ਤੇ ਪੰਜਾਬ ਹਮਾਇਤੀਆਂ ਨੂੰ ਬੇਨਤੀ ਕਰਦੀ ਹਾਂ ਕਿ ਤੁਸੀਂ ਇਸ ਪਾਰਟੀ ਦਾ ਸਾਥ ਦਿਓ। ਅੱਗੇ ਹੀ ਕਿਸਾਨਾਂ ਦਾ ਪਿਛਲੇ ਸਮੇਂ 'ਚ ਇੰਨਾ ਵੱਡਾ ਨੁਕਸਾਨ ਹੈ, ਕਿੰਨੇ ਕਿਸਾਨ ਮਰ ਗਏ ਸਾਡੇ, ਹੁਣ ਤਾਂ ਪੰਜਾਬ 'ਚ ਜੇ ਜ਼ਮੀਨ ਨਹੀਂ ਰਹੀ, ਜੇ ਕਿਸਾਨ ਨਹੀਂ ਰਹੀ, ਤਾਂ ਫਿਰ ਇਹਨੂੰ ਪੰਜਾਬ ਕੌਣ ਕਹੂਗਾ? ਉਹ ਤਾਂ ਬਾਹਰ ਲਿਆ ਕੇ ਜਦ ਸਾਰੇ ਬਹਿ ਜਾਣਗੇ ਤਾਂ ਅੱਗੇ ਸਾਡੀ ਗਿਣਤੀ ਘੱਟ ਹੈ, ਗਿਣਤੀ ਤਾਂ ਰਹੂਗੀ ਨਹੀਂ ਕੋਈ। ਸੋ ਇਹ ਤਾਂ ਸਾਡੇ ਹੋਂਦ ਦੀ ਲੜਾਈ ਹੈਗੀ, ਸਾਡੇ ਜ਼ਮੀਨ, ਸਾਡੇ ਫਸਲ ਦੀ ਲੜਾਈ ਹੈਗੀ। ਤੇ ਜੇ ਫਸਲ ਨਹੀਂ ਰਹੀ, ਜ਼ਮੀਨ ਨਹੀਂ ਰਹੀ, ਤਾਂ ਪੰਜਾਬ ਹੀ ਨਹੀਂ ਬਚਣਾ। ਸੋ ਇਕੱਠੇ ਹੋ ਕੇ ਆਪਾਂ ਲੜੀਏ। ਤੇ ਇਸ ਆਮ ਆਦਮੀ ਦੀ ਕੇਜਰੀਵਾਲ ਜਿਹੜਾ ਕੱਲੇ ਪੈਸੇ ਲੁੱਟ-ਲੁੱਟ ਕੇ ਸਾਢੇ ਤਿੰਨ ਸਾਲ ਖਾ ਗਿਆ ਤੇ ਹੁਣ ਡੇਢ ਸਾਲ 'ਚ ਇਹਨੇ ਕੋਈ ਕਸਰ ਨਹੀਂ ਛੱਡਣੀ। ਤੇ ਭਗਵੰਤ ਮਾਨ ਤਾਂ ਕੱਢਾ ਅੰਗੂਠਾ ਛਾਪ ਬਣ ਕੇ ਰਹਿ ਗਿਆ ਆਪਣੀ ਕੁਰਸੀ ਖਾਤਰ। ਸੋ ਮੈਂ ਲੋਕਾਂ ਨੂੰ ਅਪੀਲ ਕਰਦੀ ਹਾਂ, ਇਹਨਾਂ ਧਰਨਿਆਂ 'ਚ ਪੂਰੇ ਤਕੜੇ ਹੋ ਕੇ ਪਾਰਟੀ ਦਾ ਸਾਥ ਦਿਓ, ਅੱਗੇ ਹੋ ਕੇ ਅਸੀਂ ਲੜਾਈ ਲੜਾਂਗੇ ਤੇ ਇੱਕ ਇੰਚ ਪੰਜਾਬ ਦੀ ਜ਼ਮੀਨ ਇਹਨਾਂ ਨੂੰ ਹੜਪਣ ਨਹੀਂ ਦੇਵਾਂਗੇ।
ਬੀਬਾ ਜੀ, ਅਕਾਲੀ ਦਲ ਦੀ ਗੱਲ ਕੀਤੀ ਹੈ ਤੁਸੀਂ, ਅਕਾਲੀ ਦਲ ਹੀ ਇਕੱਲਾ ਜਿਹੜਾ ਲੋਕਾਂ ਦੇ ਹਿੱਤਾਂ ਲਈ ਧਰਨੇ ਪ੍ਰਦਰਸ਼ਨ ਕਰ ਰਿਹਾ, ਹੋਰ ਵੀ ਪਾਰਟੀਆਂ ਹੈਗੀਆਂ ਨੇ, ਉਹ ਕਿਉਂ ਚੁੱਪ ਨੇ ਗੀਆਂ, ਕਿਉਂ ਨਹੀਂ ਬੋਲ ਰਹੀਆਂ ਹੈਗੀਆਂ?
ਦੇਖੋ, ਇਹਨਾਂ ਦਾ ਤਾਂ ਇੰਡੀਆ ਅਲਾਇੰਸ ਹੈਗਾ, ਰਲੇ ਮਿਲੇ ਹੈਗੇ। ਕਿਸੇ ਨੇ ਕਾਂਗਰਸ ਦੇ ਪ੍ਰਧਾਨ ਦੀ ਬੱਸਾਂ ਦੇ ਫਾਈਲ ਖੋਲੀ ਹੈ? ਹੁਣ ਬਿਕਰਮ ਨੂੰ ਫੜ ਕੇ ਜੇਲ੍ਹ 'ਚ ਬੰਦ ਕਰਤਾ। ਪਹਿਲੇ ਕਾਂਗਰਸ ਨੇ ਛੇ ਮਹੀਨੇ ਭੇਜਤਾ ਸੀ, ਹੁਣ ਹਫ਼ਤੇ ਭਰ ਤੋਂ ਬਿਕਰਮ ਨੂੰ ਭੇਜਿਆ। ਮੈਂ ਤਾਂ ਪੁੱਛਦੀ ਹਾਂ ਲੋਕਾਂ ਨੂੰ, ਤੁਹਾਡੇ ਗਲੀਆਂ 'ਚ ਨਸ਼ੇ ਬੰਦ ਹੋ ਗਏ? ਫੜਿਆ ਗਿਆ ਕੋਈ? ਜਿਹੜਾ ਵੇਚਦਾ ਹੈ ਤੁਹਾਡੇ ਪਿੰਡ 'ਚ, ਤੁਹਾਡੇ ਸ਼ਹਿਰ 'ਚ, ਉਹਨੂੰ ਫੜਿਆ? ਤੇ ਛੇ ਮਹੀਨੇ ਪਹਿਲੇ ਕੱਢ ਕੇ ਲਗਾ ਕੇ ਆਏ ਸੀ, ਹੁਣ ਪਤਾ ਨਹੀਂ ਕਿੰਨੇ ਮਹੀਨੇ ਲਾਣਗੇ। ਤੇ ਜੇ ਤਾਂ ਤੁਹਾਡਾ ਨਸ਼ਾ ਘਟਦਾ ਹੈ ਤਾਂ ਰੱਖੋ ਇਹਨੂੰ ਅੰਦਰ, ਪਰ ਝੂਠ ਮਾਰ ਕੇ ਲੋਕਾਂ ਦਾ ਧਿਆਨ ਭਟਕਾ ਕੇ ਤੁਸੀਂ ਉਹਨਾਂ ਦੇ ਜ਼ਮੀਨਾਂ ਦੇ ਉੱਤੇ ਕਬਜ਼ੇ ਕਰੋ ਤਾਂ ਨਸ਼ੇ ਆਪ ਗਲੀ ਗਲੀ ਤਾਈਂ ਪਹੁੰਚਾ ਕੇ ਤੁਸੀਂ ਮਾਵਾਂ ਦੇ ਪੁੱਤ ਮਾਰੋ, ਇਹ ਤਾਂ ਫਿਰ ਉਹ ਮਾਵਾਂ ਜਵਾਬ ਦੇਣਗੀਆਂ ਜਿਨ੍ਹਾਂ ਨੂੰ ਹਜ਼ਾਰ ਹਜ਼ਾਰ ਦੇ ਸੁਪਨੇ ਲਾ ਕੇ ਪਹਿਲੇ ਵੋਟਾਂ ਲਿੱਤੀਆਂ ਸੀ। ਹੁਣ ਆਉਣ ਤੇ ਫਿਰ ਕਹਿੰਦਾ ਹੈ ਕਿ ਡਲਾ ਤੋਂ ਡਲਦਾ ਹੈ, ਡਲਾ ਤੋਂ ਡਲਾ ਹੈ, ਕਹਾਂ ਸੇ ਚਲਾ ਹੈ, ਤਾਂ ਇਹਨੂੰ ਵੀ ਪਤਾ ਲੱਗ ਜਾਊਗਾ ਵੀ ਕਿੱਥੋਂ ਕੀ ਜਾਂਦਾ, ਮਾਵਾਂ ਆਪਣਾ ਹਿਸਾਬ ਲੈਣਗੀਆਂ। ਰਾਤ ਦੇ ਦਸ ਵੱਜ ਕੇ ਚਾਲੀ ਮਿੰਟ 'ਚ ਕਿੰਨੀ ਕੁ ਬੋਤਲਾਂ ਸਾਡਾ ਮੁੱਖ ਮੰਤਰੀ ਪੀ ਜਾਂਦਾ, ਮੈਨੂੰ ਦੱਸਣ ਦੀ ਲੋੜ ਨਹੀਂ, ਲੋਕ ਜਨਤਾ ਜਾਣਦੀ ਹੈ। ਮੈਨੂੰ ਤਾਂ ਇੰਨਾ ਹੀ ਪਤਾ ਹੈ ਕਿ ਪਾਰਲੀਮੈਂਟ 'ਚ ਗਿਆਰਾਂ ਵਜੇ ਡੱਕਿਆ ਹੋਇਆ ਆਂਦਾ ਸੀ ਤੇ ਲੋਕਾਂ ਨੇ ਲਿਖ ਕੇ ਕਿਹਾ ਕਿ ਸਾਡੀ ਤਾਂ ਸੀਟ ਬਦਲ ਦਿਓ, ਇਹਨੂੰ ਪੂਰਾ ਪਾਰਲੀਮੈਂਟ ਤੋਂ ਵੀ ਬਾਹਰ ਕੱਢਿਆ ਸੀ। ਸੋ ਦਸ ਚਾਲੀ 'ਚ ਡੀਜੀਪੀ ਨੂੰ ਫੋਨ ਕਰਦਾ, ਕਿਹੜੀ ਹਾਲਤ 'ਚ ਸੀਗਾ ਤੁਸੀਂ ਆਪ ਅੰਦਾਜ਼ਾ ਲਾ ਲਓ। ਤੇ ਦਸ ਚਾਲੀ 'ਚ ਡੀਜੀਪੀ ਦੇ ਗਲ 'ਚ ਅੰਗੂਠਾ ਪਾ ਕੇ ਕਿ ਕੱਲ ਤੂੰ ਗਿਆ, ਉਹਨੇ ਵਿਚਾਰੇ ਨੇ ਦਸ ਚਾਲੀ 'ਚ, ਹੁਣ ਰਾਤ ਨੂੰ ਕਿਹੜੀ ਖਬਰ ਆ ਗਈ ਉਹਨੂੰ ਦਸ ਚਾਲੀ 'ਚ, ਤੇ ਤਿੰਨ ਚਾਲੀ 'ਚ ਸਵੇਰੇ ਵਿਜੀਲੈਂਸ ਨੇ ਜਾਂਚ ਵੀ ਕਰ ਲਈ ਚਾਰ ਘੰਟਿਆਂ 'ਚ ਤੇ ਪਰਚਾ ਵੀ ਫਾਈਲ ਕਰਤਾ। ਇੰਨੀ ਫੁਰਤੀ ਜੇ ਨਸ਼ੇ ਵਾਸਤੇ ਦਿਖਾ ਦੇ ਤੇ ਤਾਂ ਹਾਸੋ ਹਾਸੋ ਮਜ਼ਾਕ ਵਾਲਾ ਜਿਹੜਾ ਇਹ ਨਿਕੰਮੀ ਸਰਕਾਰ। ਅਦਾਲਤ ਪਹਿਲੇ ਵੀ ਮੂੰਹ ਤੋੜ ਜਵਾਬ ਦਿੱਤਾ, ਅਦਾਲਤ ਨੇ ਨਾ ਮੂੰਹ 'ਤੇ ਚਪੇੜਾਂ ਮਾਰੀਆਂ। ਹੁਣ ਅੱਗੇ ਜਿਹੜਾ ਡਾਕਟਰ ਸਿੰਗਲਾ ਦਾ, ਵਿਜੇ ਸਿੰਗਲਾ ਦਾ ਕਹਿੰਦਾ ਗਵਾਹ ਮੈਂ ਆ, ਮੈਂ ਆਪ ਗਵਾਹ ਹੈਗਾ, ਮੈਂ ਆਪ ਦੇਖਿਆ, ਤੇ ਜਿਹੜਾ ਮੁੱਖ ਮੰਤਰੀ ਗਵਾਹ ਹੈਗਾ ਤੇ ਹੁਣ ਉਹਨੂੰ ਕਲੀਨ ਚਿੱਟ ਮੁੱਖ ਮੰਤਰੀ ਨੇ ਦੇਤੀ। ਇਹ ਸਿੱਧਾ ਸੰਕੇਤ ਹੈ ਮੁੱਖ ਮੰਤਰੀ ਦੀ ਕੁਰਸੀ ਹਿਲ ਰਹੀ। ਗਵਰਨਰ ਨੂੰ ਵੀ ਮਿਲਣ ਗਿਆ ਸੀ ਨਾ, ਕੱਲਾ ਗਿਆ ਸੀ, ਸਾਰੇ ਜਾਂਦੇ, ਕਦੇ ਕੋਈ ਕੱਲਾ ਜਾਂਦਾ ਹੈ? ਤੇ ਇਹ ਜਿਹੜੇ ਵਿਜੇ ਸਿੰਗਲਾ ਨੂੰ ਦਿੱਤੇ, ਉਹਦੇ ਬਾਅਦ ਇੱਕ ਹੋਰ ਨੂੰ ਵੀ ਇੰਨੀ ਕਲੀਨ ਚਿੱਟ ਦਿੱਤੀ।
ਜਿਹੜਾ ਇਹਦੇ ਘਰੇ ਪੰਜਾਹ ਲੱਖ ਲੈ ਕੇ ਗਿਆ ਸੀ, ਉਹ ਵੀ ਉਹ ਵੀ ਘਰੇ ਆ ਗਿਆ।
ਕਲੀਨ ਚਿੱਟਾਂ ਜਿਹੜੀ ਹੋ ਰਹੀਆਂ ਨਾ, ਇਹ ਗੁੱਟ ਬਣ ਰਿਹਾ ਹੈਗਾ।
ਸਭ ਦੇ ਸਭ ਦੀਆਂ ਕਲੀਨ ਚਿੱਟਾਂ।
ਸੋ ਇਹਦੀ ਕੁਰਸੀ ਆਪ ਖਤਰੇ 'ਚ ਹੈ। ਮੈਂ ਤਾਂ ਕਹਿੰਦੀ ਖਤਰਾ ਛੇਤੀ ਇਹਦੇ ਸਿਰ ਤੇ ਹੋਏ ਤਾਂ ਕਿ ਕੁਝ ਪੰਜਾਬ ਦਾ ਭਲਾ ਹੋ ਜਾਊਗਾ। ਜੇ ਇਲੈਕਸ਼ਨ ਪਹਿਲੇ ਆ ਜਾਓ, ਸਾਰਿਆਂ ਦੇ ਸਾਹ 'ਚ ਸਾਹ ਆ ਜਾਊਗਾ ਵੀ ਆ ਜਾਏ ਨਵੀਂ ਸਰਕਾਰ, ਜਿਹੜੀ ਮਰਜ਼ੀ ਲੋਕੀ ਚੁਣ ਲੈਣ, ਲੇਕਿਨ ਇਹ ਸਰਕਾਰ ਤਾਂ ਗਈ। ਸੋ ਇਹ ਪੂਰਾ ਡਰਾਮਾ ਸੀਗਾ। ਉਸ ਟਾਈਮ ਕਹਿੰਦਾ ਸੀ ਵਿਜੇ ਸਿੰਗਲਾ ਵਰਗਾ ਕੋਈ ਚੋਰ ਨਹੀਂ, ਮੈਂ ਇਹਨੂੰ ਕੱਢਿਆ। ਉਹ ਕੱਢ ਕੇ ਕਿਹਨੇ ਜਾਂਚ ਕੀਤੀ, ਕੀ ਜਾਂਚ ਮਿਲੀ, ਕੀ ਨਹੀਂ ਮਿਲਿਆ, ਹੁਣ ਉਹਨੂੰ ਆਪ ਹੀ ਕਲੀਨ ਚਿੱਟ ਦਿੱਤੀ, ਆਪ ਹੀ ਉਹਨੂੰ ਕਰਤਾ। ਸੋ ਇਹ ਇਸ ਜਿਹੜਾ ਆਪਾਂ ਅਕਾਲੀ ਦਲ ਪਹਿਲੇ ਕਹਿੰਦਾ ਸੀ ਨਾ ਕਿ ਆਪਾਂ ਘਰੇ ਗੱਡੀ ਦਾ ਡਰਾਈਵਰ ਰੱਖਣ ਤੋਂ ਪਹਿਲੇ ਵੀ ਦੇਖਦੇ ਆ ਵੀ ਉਹਦਾ ਪਿਛੋਕੜ ਕੀ ਹੈ, ਉਹਦਾ ਤਜਰਬਾ ਕੀ ਹੈ। ਇਹ ਲੋਕਾਂ ਨੇ ਇਹਦੀ ਗੱਲਾਂ 'ਚ ਆ ਕੇ ਪੂਰਾ ਪੰਜਾਬ ਥਮਾਤਾ। ਹੁਣ ਪੰਜਾਬ ਦੇ ਹਾਲਾਤ ਕੀ ਨੇ ਲੋਕਾਂ ਦੇ ਸਾਹਮਣੇ।